ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਪਹਿਲਾਂ ਇਸ ਬੁਲੇਟਿਨ ਦੀਆਂ ਖਾਸ ਖਬਰਾਂ। ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਨੇ ਵਿਕਸਿਤ ਭਾਰਤ ਦੇ ਸੁਪਨੇ ਵਾਲਾ ਕੇਂਦਰੀ ਬਜਟ ਅੱਜ ਸੰਸਦ ਵਿੱਚ ਪੇਸ਼ ਕੀਤਾ। ਤਨਖਾਹਦਾਰ ਮੁਲਾਜ਼ਮਾਂ ਲਈ ਸਟੈਂਡਰਡ ਡਿਡਕਸ਼ਨ ਪੰਜਾਹ ਹਜ਼ਾਰ ਤੋਂ ਵਧਾ ਕੇ ਪਚੱਤਰ ਹਜ਼ਾਰ ਅਤੇ ਪੈਨਸ਼ਨਰਾਂ ਲਈ ਪਰਿਵਾਰਕ ਪੈਨਸ਼ਨ ਤੇ ਕਟੌਤੀ ਪੰਦਰਾਂ ਹਜ਼ਾਰ ਤੋਂ ਵਧਾ ਕੇ ਪੱਚੀ ਹਜ਼ਾਰ ਰੁਪਏ ਕੀਤੀ ਗਈ। ਖੇਤੀਬਾੜੀ ਤੇ ਸਹਾਇਕ ਖੇਤਰਾਂ ਵਾਸਤੇ ਬਜਟ ਵਿੱਚ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਏ ਦੀ ਵਿਵਸਥਾ। ਅਗਲੇ ਦੋ ਵਰ੍ਹਿਆਂ ਵਿੱਚ ਦੇਸ਼ 'ਚ ਇੱਕ ਕਰੋੜ ਕਿਸਾਨਾਂ ਨੂੰ ਪ੍ਰਮਾਣੀਕਰਨ ਤੇ ਬ੍ਰਾਂਡਿੰਗ ਰਾਹੀਂ ਸਮਰੱਥ ਕੁਦਰਤੀ ਖੇਤੀ ਵਿੱਚ ਸ਼ਾਮਲ ਕੀਤਾ ਜਾਵੇਗਾ। ਅਤੇ ਆਰਥਿਕ ਮਾਹਰਾਂ ਨੇ ਬਜਟ ਨੂੰ ਲੋਕਪੱਖੀ ਦੱਸਦੇ ਹੋਏ ਇਸ ਦੀ ਸ਼ਲਾਘਾ ਕੀਤੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਕੇਂਦਰੀ ਖਜ਼ਾਨਾ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਨੇ ਪ੍ਰਧਾਨ ਮੰਤਰੀ ਨਰਿੰਦਰ modi ਦੀ ਅਗਵਾਈ ਵਾਲੀ ਕੌਮੀ ਜਮਹੂਰੀ ਗੱਠਜੋੜ ਐਨ ਡੀ ਏ ਸਰਕਾਰ ਦੇ ਵਿਕਸਿਤ ਭਾਰਤ ਦੇ ਸੁਪਨੇ ਦਾ ਪਹਿਲਾ ਕੇਂਦਰੀ ਬਜਟ ਅੱਜ ਸੰਸਦ ਵਿੱਚ ਪੇਸ਼ ਕੀਤਾ। ਇਸ ਨਾਲ ਉਨ੍ਹਾਂ ਲਗਾਤਾਰ ਸੱਤਵੀਂ ਵਾਰ ਬਜਟ ਪੇਸ਼ ਕਰਨ ਦਾ ਵੀ ਰਿਕਾਰਡ ਬਣਾਇਆ ਹੈ। ਇਸ ਤੋਂ ਪਹਿਲਾਂ ਲਗਾਤਾਰ ਛੇ ਵਾਰ ਬਜਟ ਪੇਸ਼ ਕਰਨ ਦਾ ਰਿਕਾਰਡ ਸਵਰਗੀ ਮੋਰਾਰਜੀ ਦੇਸਾਈ ਦੇ ਨਾਮ ਹੈ। ਕੇਂਦਰੀ ਬਜਟ ਦੋ ਹਜ਼ਾਰ ਚੌਵੀ ਪੱਚੀ ਪੇਸ਼ ਕਰਨ ਤੋਂ ਪਹਿਲਾਂ ਖਜ਼ਾਨਾ ਮੰਤਰੀ ਸੀਤਾਰਮਨ ਨੇ ਸਥਾਪਿਤ ਰਵਾਇਤ ਅਨੁਸਾਰ ਰਾਸ਼ਟਰਪਤੀ ਭਵਨ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨਾਲ ਮੁਲਾਕਾਤ ਕੀਤੀ। ਬਜਟ ਪੇਸ਼ ਕਰਦਿਆਂ ਖਜ਼ਾਨਾ ਮੰਤਰੀ ਸੀਤਾਰਮਨ ਨੇ ਕਿਹਾ ਕਿ ਵਿਸ਼ਵ ਵਿਆਪੀ ਰੁਕਾਵਟਾਂ ਦੇ ਬਾਵਜੂਦ ਭਾਰਤੀ ਅਰਥ ਵਿਵਸਥਾ ਨੇ ਅੱਗੇ ਵਧਣਾ ਜਾਰੀ ਰੱਖਿਐ ਅਤੇ ਆਉਣ ਵਾਲੇ ਵਰ੍ਹਿਆਂ ਵਿੱਚ ਇਹ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲੀ ਅਰਥ ਵਿਵਸਥਾ ਹੋਵੇਗੀ। ਵਿਕਸਿਤ ਭਾਰਤ ਦੀ ਪੈਰਵੀ ਲਈ ਇਕ ਵਿਸਤ੍ਰਿਤ ਰੂਪਰੇਖਾ ਪੇਸ਼ ਕਰਦੇ ਹੋਏ ਬਜਟ ਵਿਚ ਸਾਰਿਆਂ ਲਈ ਮੌਕਿਆਂ ਵਾਸਤੇ ਸਰਕਾਰ ਦੀਆਂ ਨੌ ਤਰਜੀਹਾਂ ਦਾ ਜ਼ਿਕਰ ਕੀਤਾ ਗਿਐ।
Nine priorities for generating ample opportunities for all. Number one, productivity and resilience in agriculture. Number two, employment and skilling. Number three, inclusive human resource development and social justice. Four, manufacturing and services. Five, urban development. Six, energy security. Seven, infrastructure. Eight, innovation, research and development. And nine, next generation reforms.
Tarun ਸ਼੍ਰੇਣੀਆਂ ਤਹਿਤ ਮੁਦਰਾ ਕਰਜ਼ਿਆਂ ਦੀ ਹੱਦ ਦਸ ਲੱਖ ਰੁਪਏ ਤੋਂ ਵਧਾ ਕੇ ਵੀਹ ਲੱਖ ਰੁਪਏ ਕੀਤੀ ਜਾਵੇਗੀ। ਸੋਨੇ ਅਤੇ ਚਾਂਦੀ ਤੇ ਕਸਟਮ ਡਿਊਟੀ ਘਟਾ ਕੇ ਛੇ ਫੀਸਦੀ ਅਤੇ ਪਲੈਟੀਨਮ ਤੇ ਛੇ ਅਸ਼ਾਰੀਆ ਚਾਰ ਫੀਸਦੀ ਕੀਤੀ ਗਈ ਐ। ਦੋ ਹਜ਼ਾਰ ਚੌਵੀ ਪੱਚੀ ਲਈ ਮਾਲੀ ਘਾਟਾ ਜੀ ਡੀ ਪੀ ਦਾ ਚਾਰ ਅਸ਼ਾਰੀਆ ਨੌ ਫੀਸਦੀ ਹੋਣ ਦਾ ਅਨੁਮਾਨ ਐ। ਨਵੀਂ pension scheme N P S ਲਈ ਰੁਜ਼ਗਾਰਦਾਤਾਵਾਂ ਵੱਲੋਂ ਮੁਲਾਜ਼ਮਾਂ ਦੀ ਤਨਖਾਹ ਦੇ ਖਰਚੇ ਦੀ ਕਟੌਤੀ ਨੂੰ ਦਸ ਤੋਂ ਵਧਾ ਕੇ ਚੌਦਾਂ ਫੀਸਦੀ ਤੱਕ ਕਰ ਦਿੱਤਾ ਗਿਐ। ਟੈਕਸ ਦਾਤਿਆਂ ਨੂੰ ਰਾਹਤ ਦਿੰਦੇ ਹੋਏ ਨਵੀਂ ਟੈਕਸ ਵਿਵਸਥਾ ਦਾ ਐਲਾਨ ਕੀਤਾ ਗਿਐ।
The standard deduction for salaried employees is proposed to be increased from fifty thousand to seventy-five thousand rupees. Similarly, Deduction on family pension for pensioners is proposed to be enhanced from fifteen thousand to twenty-five thousand rupees. This will provide relief to about four crore salaried individuals and pensioners. In the new tax regime, the tax rate structure is proposed to be revised as follows. zero to three lakh rupees, nil. three to seven lakh rupees, five percent. seven to ten lakh rupees, ten percent. ten to twelve lakh rupees, fifteen percent. twelve to fifteen lakh rupees, twenty percent, and above fifteen lakh rupees, thirty percent. As a result of these changes, a salaried employee in the new tax regime stands to save up to seventeen thousand five hundred rupees in income tax.
ਖਜ਼ਾਨਾ ਮੰਤਰੀ ਨੇ ਵਿਕਾਸ ਜ਼ਰੂਰਤਾਂ ਲਈ ਵਿਦੇਸ਼ੀ ਪੂੰਜੀ ਆਕਰਸ਼ਿਤ ਕਰਨ ਲਈ ਵਿਦੇਸ਼ੀ ਕੰਪਨੀਆਂ ਤੇ ਕਾਰਪੋਰੇਟ ਟੈਕਸ ਦੀ ਦਰ ਨੂੰ ਚਾਲੀ ਤੋਂ ਘਟਾ ਕੇ ਪੈਂਤੀ ਫੀਸਦ ਤੱਕ ਕਰਨ ਦਾ ਐਲਾਨ ਕੀਤੈ। ਭਾਰਤੀ ਸਟਾਰਟ ਅਪ ਈਕੋਸਿਸਟਮ ਨੂੰ ਮਜ਼ਬੂਤ ਕਰਨ, ਉੱਦਮੀ ਭਾਵਨਾ ਨੂੰ ਹੁਲਾਰਾ ਦੇਣ ਤੇ ਨਵੀਨਤਾ ਦੀ ਹਮਾਇਤ ਕਰਨ ਵਾਸਤੇ ਪੂੰਜੀਕਾਰਾਂ ਦੇ ਸਾਰੇ ਵਰਗਾਂ ਲਈ ਅਖੌਤੀ ਐਂਜਲ ਟੈਕਸ ਨੂੰ ਖਤਮ ਕਰ ਦਿੱਤਾ ਗਿਐ। ਨਿਰਮਲਾ ਸੀਤਾਰਮਨ ਨੇ ਕਿਹਾ ਕਿ ਬਜਟ ਵਿਚ ਖੇਤੀਬਾੜੀ ਅਤੇ ਸਹਾਇਕ ਖੇਤਰਾਂ ਲਈ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਏ ਦੀ ਵਿਵਸਥਾ ਕੀਤੀ ਗਈ ਐ। ਅਗਲੇ ਦੋ ਵਰ੍ਹਿਆਂ 'ਚ ਦੇਸ਼ ਭਰ ਵਿਚ ਇਕ ਕਰੋੜ ਕਿਸਾਨਾਂ ਨੂੰ ਪ੍ਰਮਾਣੀਕਰਨ ਅਤੇ ਬ੍ਰਾਂਡਿੰਗ ਰਾਹੀਂ ਸਮਰਥਿਤ ਕੁਦਰਤੀ ਖੇਤੀ 'ਚ ਸ਼ਾਮਲ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਸਬਜ਼ੀਆਂ ਦੇ ਉਤਪਾਦਨ ਵਾਸਤੇ ਵੱਡੇ ਪੱਧਰ ਤੇ ਕਲੱਸਟਰਾਂ ਨੂੰ ਵੱਡੇ ਖਪਤ ਕੇਂਦਰਾਂ ਦੇ ਨੇੜੇ ਵਿਕਸਿਤ ਕੀਤਾ ਜਾਵੇਗਾ। ਸਰਕਾਰ ਸਹਿਕਾਰੀ ਖੇਤਰ ਦੇ ਯੋਜਨਾਬੱਧ, ਵਿਸਤ੍ਰਿਤ ਅਤੇ ਸਰਬਪੱਖੀ ਵਿਕਾਸ ਲਈ ਕੌਮੀ ਸਹਿਕਾਰਤਾ ਨੀਤੀ ਲਿਆਵੇਗੀ। ਨਿਰਮਲਾ ਸੀਤਾਰਮਨ ਨੇ ਕਿਹਾ ਕਿ ਬਜਟ ਵਿਚ ਦੋ ਕਰੋੜ ਦਸ ਲੱਖ ਨੌਜਵਾਨਾਂ ਨੂੰ ਲਾਭ ਪਹੁੰਚਾਉਣ ਲਈ ਪਹਿਲੀ ਵਾਰ ਮੁਲਾਜ਼ਮਾਂ ਵਾਸਤੇ ਨਵੀਂ ਯੋਜਨਾ ਸ਼ੁਰੂ ਕੀਤੀ ਗਈ ਐ। ਇਸ ਤਹਿਤ ਸਰਕਾਰ ਪਹਿਲੀ ਵਾਰ ਇਕ ਲੱਖ ਰੁਪਏ ਤੱਕ ਦੀ ਤਨਖਾਹ ਲੈਣ ਵਾਲੇ ਮੁਲਾਜ਼ਮਾਂ ਦੇ ਖਾਤਿਆਂ 'ਚ ਸਿੱਧੇ ਤੌਰ ਤੇ ਤਿੰਨ ਕਿਸ਼ਤਾਂ 'ਚ ਪੰਦਰਾਂ ਹਜ਼ਾਰ ਰੁਪਏ ਤੱਕ ਦੀ ਇਕ ਮਹੀਨੇ ਦੀ ਤਨਖਾਹ ਟਰਾਂਸਫਰ ਕਰੇਗੀ। ਰੋਜ਼ਗਾਰ ਦੇ ਪਹਿਲੇ ਚਾਰ ਸਾਲਾਂ ਵਿਚ ਨਿਰਮਾਣ ਖੇਤਰ 'ਚ ਸਰਕਾਰ ਵਾਧੂ ਰੋਜ਼ਗਾਰ ਨੂੰ ਪ੍ਰੋਤਸਾਹਿਤ ਕਰੇਗੀ। ਤੀਹ ਲੱਖ ਨੌਜਵਾਨਾਂ ਤੇ ਉਨ੍ਹਾਂ ਦੇ ਰੋਜ਼ਗਾਰ ਦਾਤਾਵਾਂ ਨੂੰ ਉਨ੍ਹਾਂ ਦੇ ਈ ਪੀ ਐਫ ਓ ਯੋਗਦਾਨ ਦੇ ਸਬੰਧ 'ਚ ਪ੍ਰੋਤਸਾਹਨ ਮਿਲੇਗਾ। ਨਿਰਮਲਾ ਸੀਤਾਰਮਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਪੈਕੇਜ ਦੇ ਤਹਿਤ ਪੰਜ ਸਾਲਾਂ ਦੀ ਮਿਆਦ ਵਿਚ ਵੀਹ ਲੱਖ ਨੌਜਵਾਨਾਂ ਨੂੰ ਹੁਨਰਮੰਦ ਬਣਾਇਆ ਜਾਵੇਗਾ।
The Prime Minister's package of five schemes and initiatives to facilitate employment, skilling and other opportunities for four point one crore youth over a five-year period with a central outlay of two lakh crore rupees. This year, I've made a provision of one point four eight lakh crore rupees for education, employment and skilling.
Budget ਵਿਚ ਘਰੇਲੂ ਸੰਸਥਾਵਾਂ 'ਚ ਉੱਚ ਸਿੱਖਿਆ ਵਾਸਤੇ ਦਸ ਲੱਖ ਰੁਪਏ ਤੱਕ ਦੇ ਕਰਜ਼ੇ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ ਗਿਐ। ਉਨ੍ਹਾਂ ਅਪੀਲ ਵਿਚ ਲੰਬਿਤ ਕੁਝ ਆਮਦਨ ਕਰ ਵਿਵਾਦਾਂ ਦੇ ਹੱਲ ਵਾਸਤੇ ਵਿਵਾਦ ਸੇ ਵਿਸ਼ਵਾਸ ਯੋਜਨਾ ਦੋ ਹਜ਼ਾਰ ਚੌਵੀ ਦੀ ਤਜਵੀਜ਼ ਵੀ ਕੀਤੀ। ਪ੍ਰਤੱਖ ਟੈਕਸ, ਆਬਕਾਰੀ ਤੇ ਸੇਵਾ ਕਰ ਨਾਲ ਸਬੰਧਤ ਅਪੀਲਾਂ ਦਾਇਰ ਕਰਨ ਲਈ ਮੁਦਰਾ ਸੀਮਾ ਵਧਾ ਦਿੱਤੀ ਗਈ ਐ। ਇਹ ਟੈਕਸ ਟ੍ਰਿਬਿਊਨਲ ਲਈ ਸੱਠ ਲੱਖ ਰੁਪਏ, ਹਾਈ ਕੋਰਟਾਂ ਵਾਸਤੇ ਦੋ ਕਰੋੜ ਅਤੇ ਸੁਪਰੀਮ ਕੋਰਟ ਲਈ ਪੰਜ ਕਰੋੜ ਰੁਪਏ ਹੋਵੇਗੀ। ਪ੍ਰਾਦੇਸ਼ਿਕ ਖ਼ਬਰਾਂ ਤੁਸੀਂ ਆਕਾਸ਼ਵਾਣੀ ਜਲੰਧਰ ਤੋਂ ਸੁਣ ਰਹੇ ਹੋ।
ਨਿਰਮਲਾ ਸੀਤਾਰਮਨ ਨੇ ਇਨਕਮ ਟੈਕਸ ਐਕਟ ਉੱਨੀ ਸੌ ਇਕਾਹਠ ਦੀ ਵਿਆਪਕ ਸਮੀਖਿਆ ਦਾ ਐਲਾਨ ਕੀਤੈ ਅਤੇ ਕਿਹੈ ਕਿ ਇਸ ਨੂੰ ਸੰਖੇਪ, ਸਪਸ਼ਟ, ਪੜ੍ਹਨ ਅਤੇ ਸਮਝਣ ਚ ਆਸਾਨ ਬਣਾਉਣ ਲਈ ਅਜਿਹਾ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਸੋਨੇ ਅਤੇ ਚਾਂਦੀ ਤੇ ਕਸਟਮ ਡਿਊਟੀ ਘਟਾ ਕੇ ਛੇ ਫੀਸਦੀ ਅਤੇ ਪਲੈਟੀਨਮ ਤੇ ਛੇ ਅਸ਼ਾਰੀਆ ਚਾਰ ਫੀਸਦੀ ਕਰ ਦਿੱਤੀ ਗਈ ਐ। ਖਜ਼ਾਨਾ ਮੰਤਰੀ ਨੇ ਹਾਊਸਿੰਗ ਸੈਕਟਰ ਲਈ ਵੀ ਕਈ ਤਜਵੀਜ਼ਾਂ ਦਾ ਐਲਾਨ ਕੀਤੈ। ਦੇਸ਼ ਵਿਚ ਪੇਂਡੂ ਤੇ ਸ਼ਹਿਰੀ ਖੇਤਰਾਂ 'ਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਤਿੰਨ ਕਰੋੜ ਵਾਧੂ ਘਰ ਬਣਾਏ ਜਾਣਗੇ, ਜਿਸ ਲਈ ਜ਼ਰੂਰੀ ਫੰਡ ਅਲਾਟ ਕੀਤੇ ਜਾਣਗੇ। ਉਨ੍ਹਾਂ ਐਲਾਨ ਕੀਤਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਦੋ ਅਸ਼ਾਰੀਆ ਸਿਫਰ ਤਹਿਤ ਦਸ ਲੱਖ ਕਰੋੜ ਰੁਪਏ ਦੀ ਪੂੰਜੀਕਾਰੀ ਨਾਲ ਇਕ ਕਰੋੜ ਸ਼ਹਿਰੀ ਗਰੀਬ ਤੇ ਮੱਧ ਵਰਗੀ ਪਰਿਵਾਰਾਂ ਦੀਆਂ ਰਿਹਾਇਸ਼ਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇਗਾ। ਆਮ ਬਜਟ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਭਾਰਤੀ ਸਟੇਟ ਬੈਂਕ ਦੇ ਸਾਬਕਾ deputy general manager Surinder Kapoor ਨੇ ਕਿਹਾ ਕਿ ਇਹ ਖਾਸ ਤੌਰ ਤੇ ਮੱਧ ਵਰਗ ਲਈ ਬਹੁਤ ਹੀ ਫਾਇਦੇਮੰਦ ਬਜਟ ਐ।
ਇੰਪਲੋਇਮੈਂਟ ਜਨਰੇਸ਼ਨ ਵਾਸਤੇ ਇਹਨਾਂ ਬਹੁਤ ਕੁਝ ਇਸ ਬਜਟ 'ਚ ਦਿੱਤਾ ਗਿਆ। ਦੋ ਲੱਖ ਕਰੋੜ ਰੁਪਇਆ ਇਹਨਾਂ ਨੇ ਚਾਰ ਪੁਆਇੰਟ ਇੱਕ ਕਰੋੜ ਯੂਥ ਨੂੰ ਇੰਪਲਾਈ ਕਰਨ ਵਾਸਤੇ ਐਲੋਕੇਟ ਕੀਤਾ। ਇੱਕ ਕਰੋੜ ਯੂਥ ਨੂੰ ਹਰ ਮਹੀਨੇ ਪੰਜ ਹਜ਼ਾਰ ਰੁਪਇਆ ਪਰ ਮੰਥ ਇਨਸੈਂਟਿਵ ਦਿੱਤਾ ਜਾਏਗਾ ਇੰਟਰਨਸ਼ਿਪ ਦੇ ਰਾਹੀਂ। ਬੱਚਿਆਂ ਸੇ, ਵਰਕਿੰਗ ਗਰਲਸ ਵਾਸਤੇ, ਲੇਡੀਜ਼ ਵਾਸਤੇ ਵਰਕਿੰਗ ਹੋਸਟਲਸ ਵੀ ਬਣਾਉਣ ਦੀ ਜਿਹੜੀ ਹੈ ਬਜਟ 'ਚ ਐਲੋਕੇਸ਼ਨ ਕੀਤਾ। ਬਜਟ ਦੇ ਵਿੱਚ ਐਗਰੀਕਲਚਰ ਦਾ ਵੀ ਬੜਾ ਧਿਆਨ ਰੱਖਿਆ ਗਿਆ। ਇੱਕ ਪੁਆਇੰਟ ਪੰਜ ਦੋ ਲੱਖ ਕਰੋੜ ਜਿਹੜਾ ਐਗਰੀਕਲਚਰ ਵਾਸਤੇ ਰੱਖਿਆ।
ਆਰਥਿਕ ਮਾਮਲਿਆਂ ਦੇ ਮਾਹਰ ਅਤੇ ਭਾਰਤੀ ਸਟੇਟ ਬੈਂਕ ਦੇ ਸਾਬਕਾ ਸਹਾਇਕ ਜਨਰਲ ਮੈਨੇਜਰ ਡਾਕਟਰ ਤਜਿੰਦਰ ਸਿੰਘ ਖਾਲਸਾ ਨੇ ਕਿਹਾ ਕਿ ਬਜਟ ਸ਼ਲਾਘਾਯੋਗ ਐ।
ਸਭ ਤੋਂ ਪਹਿਲੇ ਤੇ ਖੁਸ਼ੀ ਇਹ ਜ਼ਾਹਰ ਕਰਾਂਗਾ ਕਿ ਮੋਬਾਈਲ ਤੇ ਚਾਰਜਰ ਸਭ ਨੂੰ ਸਸਤੇ ਮਿਲਣਗੇ। ਭਾਈ, ਇਹਦੀ ਲੋੜ ਸਾਰਿਆਂ ਨੂੰ ਹੈ, ਇਹ ਬਹੁਤ ਵੱਡਾ ਉਪਰਾਲਾ ਹੈ। ਉੱਚ ਸਿੱਖਿਆ ਦੀ ਦਸ ਲੱਖ ਦੀ ਲਿਮਿਟ ਠੀਕ ਹੈ, ਉਹਦੇ ਨਾਲ ਹੋਰ ਵਧੀਆ ਕੰਮ ਇਹ ਹੈ ਕਿ ਤਿੰਨ ਪ੍ਰਤੀਸ਼ਤ ਦਾ ਜਿਹੜਾ ਇੰਟਰਸਟ ਸਬਵੈਂਸ਼ਨ ਮਿਲੇਗਾ, ਇਹ ਲਾਭਪਾਤਰ ਨੂੰ ਹੋਰ ਸਸਤਾ ਜਾਂ ਆਰਾਮ ਦੇਗਾ। ਸਕਿੱਲ ਡਿਵੈਲਪਮੈਂਟ ਦੇ ਵਿੱਚ ਅੱਛਾ ਖਾਸਾ ਇੰਤਜ਼ਾਮ ਹੈ। ਉਹਦੇ ਵਿੱਚ ਵੀ ਇੱਕ ਬਹੁਤ ਵਧੀਆ ਗੱਲ ਇਹ ਹੈ ਕਿ ਪੰਜ ਹਜ਼ਾਰ ਦਾ ਜਿਹੜਾ ਇੰਟਰਨਸ਼ਿਪ, ਜਿਹਨੂੰ ਸਟਾਈਪੈਂਡ ਕਹਿ ਲਓ, ਉਹ ਐਡ ਕਰਤਾ ਗਿਆ ਸਿੱਖਿਆਰਥੀ ਵਾਸਤੇ। ਕੇਂਦਰ ਸਰਕਾਰ ਦੀ ਗਰੰਟੀ ਸਕੀਮ ਹੈ, ਜਿਹਨੂੰ ਅਸੀਂ ਮੁਦਰਾ ਕਹਿੰਦੇ ਹਾਂ, ਉਹਦੇ ਵਿੱਚ ਦਸ ਲੱਖ ਦੀ ਲਿਮਿਟ ਹੋਇਆ ਕਰਦੀ ਸੀ, ਉਹ ਐਤਕੀ ਬਜਟ ਦੇ ਵਿੱਚ ਦਸ ਲੱਖ ਦਾ ਵਧਾ ਕੇ ਵੀਹ ਲੱਖ ਹੋ ਗਿਆ। ਇਹ ਵੀ ਇੱਕ ਬਹੁਤ ਅੱਛਾ ਉਪਰਾਲਾ ਹੋਇਆ ਹੈ। ਤੇ ਸੰਕਟਗ੍ਰਸਤ ਲਘੂ ਜਿਹੜੇ ਹੈ, ਜਿਹਨੂੰ ਅਸੀਂ ਸਿੱਖ ਯੂਨਿਟਸ ਕਹਿੰਦੇ ਆ, ਉਹਨਾਂ ਦੀ ਰਿਹੈਬਿਲਿਟੇਸ਼ਨ ਵਾਸਤੇ ਵੀ ਕੋਸ਼ ਰੱਖਿਆ ਗਿਆ ਹੈ। ਇਹ ਵੀ ਜ਼ਰੂਰੀ ਹੁੰਦਾ ਹੈ। ਮੁਲਾਜ਼ਮ ਨੂੰ ਪਚੱਤਰ ਹਜ਼ਾਰ ਦੀ ਸਟੈਂਡਰਡ ਡਿਡਕਸ਼ਨ ਮਿਲੀ ਹੈ।
ਭਾਰਤੀ ਜਨਤਾ ਪਾਰਟੀ ਦੇ ਕੌਮੀ ਬੁਲਾਰੇ ਜੈਵੀਰ ਸ਼ੇਰਗਿੱਲ ਨੇ ਕਿਹੈ ਕਿ ਇਹ ਬਜਟ ਨੌਜਵਾਨਾਂ, ਔਰਤਾਂ, ਕਿਸਾਨਾਂ, ਸੂਖਮ, ਲਘੂ ਤੇ ਦਰਮਿਆਨੇ ਉਦਯੋਗਾਂ ਤੇ ਤਨਖਾਹਦਾਰ ਵਰਗ ਲਈ ਖੁਸ਼ਹਾਲ ਦਿਨ ਲਿਆਏਗਾ। ਉਨ੍ਹਾਂ ਕਿਹਾ ਕਿ ਯੋਜਨਾ ਪ੍ਰਦਾਨ ਕਰੋ ਤਰੱਕੀ ਤੇ ਖੁਸ਼ਹਾਲ ਬਜਟ ਦਾ ਵਿਸ਼ਾ ਐ। ਇਕ ਬਿਆਨ ਵਿਚ ਸ਼ੇਰਗਿੱਲ ਨੇ ਕਿਹਾ ਕਿ ਖੇਤੀ ਸੈਕਟਰ ਲਈ ਰੱਖੇ ਗਏ ਇੱਕ ਲੱਖ ਚੁਰੰਜਾ ਹਜ਼ਾਰ ਕਰੋੜ ਰੁਪਏ ਦੇ ਬਜਟ ਤੋਂ ਪੰਜਾਬ ਦੇ ਕਿਸਾਨਾਂ ਨੂੰ ਵੱਡਾ ਲਾਭ ਹੋਵੇਗਾ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਘੁਮਾਣ ਵਿਖੇ ਸ਼੍ਰੋਮਣੀ ਭਗਤ ਨਾਮਦੇਵ ਜੀ ਦੀ ਯਾਦ ਨੂੰ ਸਮਰਪਿਤ ਸੰਤ ਨਾਮਦੇਵ ਜੀ ਯਾਤਰੀ ਨਿਵਾਸ ਭਵਨ ਦਾ ਅੱਜ ਨੀਂਹ ਪੱਥਰ ਰੱਖਿਆ। ਦੱਸਣਯੋਗ ਐ ਕਿ ਰਾਜਪਾਲ ਨੇ ਇਸ ਭਵਨ ਦੇ ਨਿਰਮਾਣ ਵਾਸਤੇ ਆਪਣੇ ਫੰਡ ਵਿੱਚੋਂ ਇੱਕ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਐ। ਇਸ ਭਵਨ 'ਚ ਕੁੱਲ ਦਸ ਕਮਰੇ, ਇੱਕ ਹਾਲ ਤੇ ਇੱਕ ਰਸੋਈ ਬਣਾਈ ਜਾਵੇਗੀ, ਜਿਸ ਦਾ ਮੰਤਵ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਸਹੂਲਤਾਂ ਪ੍ਰਦਾਨ ਕਰਨਾ ਏ। ਸੋਲ੍ਹਵੇਂ ਵਿੱਤ ਕਮਿਸ਼ਨ ਦੇ ਚੇਅਰਮੈਨ ਅਰਵਿੰਦ ਪਨਗੜੀਆ ਅੱਜ ਅੰਮ੍ਰਿਤਸਰ ਪਹੁੰਚੇ। ਉਨ੍ਹਾਂ ਪਹਿਲਾਂ ਪੰਜਾਬ ਦੇ ਵਪਾਰੀਆਂ ਨਾਲ ਇਕ ਮੀਟਿੰਗ ਕੀਤੀ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਹਰਭਜਨ ਸਿੰਘ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਇਸ ਮੌਕੇ ਮੌਜੂਦ ਰਹੇ।
ਅਰਵਿੰਦ ਪਨਗੜੀਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ, ਜਿੱਥੇ ਉਨ੍ਹਾਂ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸ੍ਰੀ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਵਿਖੇ ਅਰਵਿੰਦ ਪਨਗੜੀਆ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।